ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਵੇਲੇ ਰਾਤ ਦੇ ਲਗਭਗ ਅੱਠ ਵੱਜ ਰਹੇ ਨੇ। ਤੇਈ ਮਾਰਚ ਦੋ ਹਜ਼ਾਰ ਪੱਚੀ ਦਾ ਦਿਨ, ਜਾਣੀ ਕਿ ਦਸ ਚੇਤ ਦਾ ਦਿਨ ਆਪਣਾ ਆਖਰੀ ਪੜਾਅ ਪੂਰਾ ਕਰਕੇ ਜਾ ਚੁੱਕਿਆ। ਅੱਜ ਬੜੇ ਦਿਨਾਂ ਬਾਅਦ ਪਹਿਲੀ ਵਾਰ ਹੋਇਆ ਕਿ ਹਵਾ ਦੀ ਰਵਾਨਗੀ ਬਿਲਕੁਲ ਨਾ ਦੇ ਬਰਾਬਰ ਜਿਹੜਾ ਰਹੀ ਹੈ। ਸਭ ਤੋਂ ਪਹਿਲਾਂ ਤਾਪਮਾਨ ਦੀ ਗੱਲ ਕਰ ਲੈਂਦੇ ਹਾਂ। ਅੱਜ ਤੇਈ ਤਰੀਕ ਨੂੰ ਜਿਹੜਾ ਦਿਨ ਦਾ ਵੱਧ ਤੋਂ ਵੱਧ ਤਾਪਮਾਨ ਸੀ ਪੰਜਾਬ ਦੇ ਵਿੱਚ, ਬਠਿੰਡਾ ਏਅਰਪੋਰਟ ਤੇਤੀ ਪੁਆਇੰਟ ਜਿਹੜਾ ਦੋ ਡਿਗਰੀ ਸੈਲਸੀਅਸ ਰਿਕਾਰਡ ਹੋਇਆ। ਉਸ ਤੋਂ ਇਲਾਵਾ ਲੁਧਿਆਣਾ ਬੱਤੀ ਪੁਆਇੰਟ ਚਾਰ ਰਿਹਾ ਤੇ ਚੰਡੀਗੜ੍ਹ ਦਾ ਬੱਤੀ ਡਿਗਰੀ ਸੈਲਸੀਅਸ ਤਾਪਮਾਨ ਰਿਹਾ। ਓਵਰਆਲ ਪੂਰੇ ਸੂਬੇ ਨੂੰ ਦੇਖੀਏ ਤਾਂ ਸਾਰੇ ਸੂਬੇ ਦੇ ਵਿੱਚ ਲਗਭਗ ਤੀਹ ਤੋਂ ਬੱਤੀ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਬਹੁਤੀਆਂ ਥਾਵਾਂ ਤੇ ਤਾਪਮਾਨ ਰਿਕਾਰਡ ਹੋਇਆ, ਜਿਹੜਾ ਕਿ ਆਹ ਦਿਨਾਂ ਦੇ ਵਿੱਚ ਜਿੰਨਾ ਹੋਣਾ ਚਾਹੀਦਾ ਉਸ ਐਵਰੇਜ ਦੇ ਨਾਲੋਂ ਡੇਢ ਕੁ ਡਿਗਰੀ ਸੈਲਸੀਅਸ ਜ਼ਿਆਦਾ ਆ, ਤੇ ਆਉਂਦੇ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਹੋਰ ਵਾਧਾ ਹੋਣ ਦੇ ਆਸਾਰ ਲਗਭਗ ਪੂਰੇ ਪੂਰੇ ਬਣੇ ਹੋਏ ਨੇ। ਜਾਪੇ ਰਿਹਾ ਕਿ ਛੱਬੀ ਤਰੀਕ ਤੱਕ ਜਾ ਕੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਣੀ ਕਿ ਜੇ ਪੰਜਾਬ ਦੇ ਖਾਸ ਤੌਰ ਤੇ ਮਾਲਵਾ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਤਾਪਮਾਨ ਸੈਂਤੀ ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਪਹੁੰਚ ਜਾਂਦਾ ਜਾਂ ਛੱਤੀ ਨੂੰ ਪਾਰ ਕਰ ਜਾਂਦਾ ਗਾ, ਕਿਉਂਕਿ ਇੱਕ ਸਿਸਟਮ ਆ ਰਿਹਾ ਹੈਗਾ ਜਿਹੜਾ ਕਿ ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਲਹਿੰਦੇ ਪੰਜਾਬ ਦੇ ਉੱਤਰੀ ਖੇਤਰਾਂ ਦੇ ਵਿੱਚ ਮੀਂਹ ਹਨੇਰੀ ਗੜੇ ਮਾਰ ਦੇਊਗਾ, ਆਪਣੇ ਜਿਹੜਾ ਜੰਮੂ ਖੇਤਰ ਦਾ ਇਹਦੇ ਨਾਲ ਲੱਗਦੇ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ। ਪਰ ਚੜ੍ਹਦਾ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਖੇਤਰਾਂ ਦੇ ਲਈ ਉਹ ਸਿਸਟਮ ਦੇ ਵਿੱਚੋਂ ਕੁਝ ਵੀ ਨਹੀਂ ਹੋਊਗਾ। ਮਾੜੀਆਂ ਮੋਟੀਆਂ ਕਿਤੇ ਕਣੀਆਂ, ਮਾੜਾ ਮੋਟਾ ਉਧਰੋਂ ਜਿਹੜੀ ਠੰਡੀ ਹੋਈ ਹਨੇਰੀ ਦੇ ਹਵਾ ਦੇ ਬੁੱਲੇ ਕਿਤੇ ਛੱਬੀ ਤਰੀਕ ਨੂੰ ਜਾਂ ਛੱਬੀ ਸਤਾਈ ਦੀ ਰਾਤ ਨੂੰ ਜਾਂ ਸਤਾਈ ਨੂੰ ਮਾੜਾ ਮੋਟਾ ਕਿਤੇ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਪਰ ਕੋਈ ਮੀਂਹ ਵਾਲਾ ਸਿਸਟਮ, ਕੋਈ ਗੜੇਮਾਰ ਵਾਲਾ ਸਿਸਟਮ, ਕੋਈ ਗਰਜ ਲਸ਼ਕ ਵਾਲਾ ਸਿਸਟਮ ਇਹਦੇ ਨਾਲ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਵਾਪਰਨ ਦੇ ਆਸਾਰ ਜਿਹੜਾ ਉਹ ਨਹੀਂ ਜਾਪ ਰਹੇ। ਹਰਿਆਣੇ ਦੇ ਵਿੱਚ ਵੀ ਤਾਪਮਾਨ ਅੱਜ ਮਹਿੰਦਰਗੜ੍ਹ ਦਾ ਪੈਂਤੀ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਤੇ ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਤਾਪਮਾਨ ਜਿਹੜਾ ਇਕੱਤੀ ਤੋਂ ਚੌਂਤੀ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਜਿਹੜਾ ਰਿਕਾਰਡ ਹੋਇਆ। ਰਾਤ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਰਾਤ ਦਾ ਤਾਪਮਾਨ ਬਹੁਤੀਆਂ ਥਾਵਾਂ ਤੇ ਗਿਆਰਾਂ ਤੋਂ ਚੌਦਾਂ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਰਿਕਾਰਡ ਹੋਇਆ, ਜਿਹੜਾ ਕਿ ਆਹ ਦਿਨਾਂ ਦੇ ਵਿੱਚ ਲਗਭਗ ਇੰਨਾ ਕੁ ਵੇਖਣ ਨੂੰ ਮਿਲਦਾ। ਹਰਿਆਣਾ ਦੇ ਵਿੱਚ ਬਹੁਤੀਆਂ ਥਾਵਾਂ ਤੇ ਰਾਤ ਦਾ ਤਾਪਮਾਨ ਜਿਹੜਾ ਬਾਰਾਂ ਤੋਂ ਸੋਲਾਂ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਰਿਕਾਰਡ ਜਿਹੜਾ ਹੋਇਆਗਾ। ਹੁਣ ਅਸੀਂ ਡਰਾਈ ਸਮਰ ਸੀਜ਼ਨ ਵੱਲ ਨੂੰ, ਗਰਮ ਜਿਹੜੀ ਖੁਸ਼ਕ ਰੁੱਤ ਵੱਲ ਨੂੰ ਵਧ ਰਹੇ ਹਾਂਗੇ। ਸੋ ਇਹਦੇ ਵਿੱਚ ਕੀ ਹੁੰਦਾ ਕਿ ਰਾਤ ਦੇ ਘੱਟੋ ਘੱਟ ਤਾਪਮਾਨ ਤੇ ਦਿਨ ਦੇ ਵੱਧੋ ਵੱਧ ਤਾਪਮਾਨ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੁੰਦਾ, ਜਾਣੀ ਦਿਨ ਦੇ ਦੁਪਹਿਰੇ ਤਾਂ ਤਪਦੇ ਜਾਣਗੇ ਪਰ ਰਾਤਾਂ ਜਿਹੜੀਆਂ ਸੋਹਣੀਆਂ ਸੁਹਾਵਣੀਆਂ ਬਣੀਆਂ ਰਹਿੰਦੀਆਂ ਨੇ ਜਿੰਨਾ ਚਿਰ ਮੌਨਸੂਨ ਦਸਤਕ ਨਹੀਂ ਦਿੰਦੀ। ਜਦੋਂ ਮੌਨਸੂਨ ਦਸਤਕ ਦੇ ਦਿੰਦੀ ਹੈ ਫਿਰ ਰਾਤਾਂ ਦਾ ਪਾਰਾ ਵੀ ਜਿਹੜਾ ਉੱਪਰ ਨੂੰ ਚਲਿਆ ਜਾਂਦਾਗਾ। ਜਿੱਥੋਂ ਤੱਕ ਹਵਾਵਾਂ ਦੇ ਰੁੱਖ ਦੀ ਗੱਲ ਆ, ਕਿਉਂਕਿ ਅੱਜ ਕੱਲ੍ਹ ਦੇ ਜਦੋਂ ਫਸਲ ਪੱਕ ਕੇ ਲਗਭਗ ਤਿਆਰ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਹਵਾ ਕਿਹੋ ਜਿਹੀ ਰਹਿਣੀ ਆ, ਕਿਹੜੇ ਦਿਨ ਨਹੀਂ ਰਹਿਣੀ, ਕਿਹੜੇ ਦਿਨ ਚੱਲੂਗੀ, ਉਹ ਜ਼ਿਆਦਾ ਅਹਿਮ ਰਹਿੰਦਾ ਗਾ। ਕੱਲ੍ਹ ਚੌਵੀ ਤਰੀਕ ਨੂੰ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ, ਪੰਜਾਬ ਤੇ ਹਰਿਆਣਾ ਦੇ ਦੱਖਣੀ ਖੇਤਰਾਂ ਦੇ ਵਿੱਚ ਦੱਖਣ ਦੀ ਜਾਂ ਦੱਖਣ ਪੂਰੇ ਦੀ ਹਵਾ ਸਵੇਰ ਨੂੰ ਮਾੜਾ ਮੋਟਾ ਸਹਿਕਦੀ ਹੋਊ, ਜਿਵੇਂ ਅੱਜ ਮਾੜਾ ਮੋਟਾ ਕਿਤੇ ਸਵੇਰੇ ਵੀ ਪੁਰੇ ਦਾ ਸਾਹ ਜਿਹਾ ਆਉਂਦਾ ਸੀਗਾ। ਪਰ ਜਿਵੇਂ ਜਿਵੇਂ ਦਿਨ ਅੱਗੇ ਵਧੂਗਾ, ਹਵਾ ਦੀ ਰਵਾਨਗੀ ਵੈਸੇ ਸਵੇਰੇ ਘੱਟ ਹੋਊ, ਪਰ ਦਿਨੇ ਦੁਪਹਿਰੇ ਉਹਨੇ ਹੋਰ ਜਿਹੜਾ ਠੱਲ ਜਾਣਾ, ਹਵਾ ਨੇ ਘਟ ਜਾਣਾਗਾ। ਉਸ ਤੋਂ ਬਾਅਦ ਪੱਚੀ ਤਰੀਕ ਨੂੰ ਵੀ ਪੰਜਾਬ ਹਰਿਆਣਾ ਦੇ ਵਿੱਚ ਜਿਹੜਾ ਸਵੇਰ ਨੂੰ ਮਾੜੀ ਮੋਟੀ ਕਿਤੇ ਦੱਖਣ ਦੀ ਜਾਂ ਦੱਖਣ ਪੂਰੇ ਦੀ ਹਵਾ ਚੱਲਦੀ ਰਹਿਣ ਦੇ ਅਸਾਰ ਨੇ, ਰਾਜਸਥਾਨ ਦੇ ਵਿੱਚ ਵੀ। ਪਰ ਜਿਵੇਂ ਜਿਵੇਂ ਦੁਪਹਿਰ ਆਊਗੀ ਤੇ ਤਿਵੇਂ ਤਿਵੇਂ ਹਵਾ ਦੇ ਵਿੱਚ ਜਿਹੜੀਆਂ ਬ੍ਰੇਕਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ, ਯਾਨੀ ਚੌਵੀ ਤੇ ਪੱਚੀ ਨੂੰ ਕੋਈ ਖਾਸ ਸਪੀਡ ਵਾਲੀ ਹਵਾ ਚੱਲਣ ਦੇ ਅਸਾਰ ਜਿਹੜਾ ਨਹੀਂ ਹੈਗੇ। ਛੱਬੀ ਤਰੀਕ ਨੂੰ ਦੱਖਣ ਦੀ ਹਵਾ ਰਾਜਸਥਾਨ ਦੇ ਵਿੱਚ ਕਈ ਖੇਤਰਾਂ 'ਚ ਕਾਫੀ ਜ਼ਿਆਦਾ ਤੇਜ਼ ਚੱਲੂ, ਹੋ ਸਕਦਾ ਧੂੜ ਵੀ ਉਡਾਵੇ, ਤੇ ਪੰਜਾਬ ਤੇ ਹਰਿਆਣਾ ਦੇ ਦੱਖਣੀ ਖੇਤਰਾਂ ਦੇ ਵਿੱਚ ਵੀ ਦੱਖਣ ਜਾਂ ਦੱਖਣ ਪੂਰਬੀ ਦੀ ਹਵਾ ਦੇ ਵਿੱਚ ਥੋੜੀ ਜਿਹੀ ਸਪੀਡ ਹੋ ਸਕਦੀ ਹੈ। ਛੱਬੀ ਦੀ ਦੁਪਹਿਰ ਤੱਕ ਇਦਾਂ ਦੇ ਅਸਾਰ ਨੇਗੇ। ਸਤਾਈ ਨੂੰ ਵੀ ਦੱਖਣ ਪੂਰਾ ਚੱਲਣ ਦੇ ਅਸਾਰ ਜਿਹੜਾ ਬਣੇ ਹੋਏ ਨੇ। ਛੱਬੀ ਤੇ ਸਤਾਈ ਨੂੰ ਜਿਹੜਾ ਚੱਲਦਾ ਰਹਿ ਸਕਦਾਗਾ। ਸਤਾਈ ਦੀ ਸ਼ਾਮ ਤੋਂ ਲੈ ਕੇ ਅਠਾਈ ਦੀ ਦੁਪਹਿਰ ਦੇ ਵਿਚਕਾਰ ਜਿਹੜੀ ਪੱਛੋਂ ਦੀ ਹਵਾ ਹੋਊ, ਉਹ ਚਾਹੇ ਰਾਜਸਥਾਨ ਦੇ ਇਲਾਕੇ ਨੇ, ਚਾਹੇ ਪੰਜਾਬ ਦੇ, ਚਾਹੇ ਹਰਿਆਣੇ ਦੇ ਵਿੱਚ ਕਾਫੀ ਜ਼ਿਆਦਾ ਸਪੀਡ ਹੋਊ। ਜਾਣੀ ਜਿਹੜੀ ਹਵਾ ਤੋਂ ਹੁਣ ਫਸਲ ਪੱਕੀ ਨੂੰ ਪਾਣੀ ਲਾਉਣ ਤੋਂ ਆਪਾਂ ਡਰਦੇ ਹਾਂ, ਉਹਦੇ ਬਾਰੇ ਚੌਵੀ ਤੇ ਪੱਚੀ ਨੂੰ ਤੋਂ ਕੋਈ ਖਾਸ ਡਰ ਵਾਲੀ ਗੱਲ ਨਹੀਂ ਹੈਗੀ, ਪਰ ਸਤਾਈ, ਅਠਾਈ, ਹੋ ਸਕਦਾ ਉਨੱਤੀ, ਤੀਹ ਵੀ, ਇਹਨਾਂ ਦਿਨਾਂ ਦੇ ਵਿੱਚ ਪੱਛੋਂ ਜਾਂ ਉੱਤਰ ਪੱਛੋਂ ਦੀ ਹਵਾ ਦੇ ਵਿੱਚ ਕਾਫੀ ਜ਼ਿਆਦਾ ਸਪੀਡ ਹੋਊ। ਖਾਸ ਤੌਰ ਤੇ ਯੂਪੀ ਤੇ ਹਰਿਆਣਾ ਤੇ ਪੰਜਾਬ ਦਾ ਪੁਆਧ ਖੇਤਰ ਤੇ ਪੁਆਧ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਿਹੜੇ ਆਖਰੀ ਤਿੰਨ ਚਾਰ ਦਿਨ ਹੋਣਗੇ ਮਾਰਚ ਦੇ, ਉਹਨਾਂ ਦਿਨਾਂ ਦੇ ਵਿੱਚ ਦਿਨੇ ਹਵਾ ਕਾਫੀ ਸਪੀਡ ਨਾਲ ਗਰਮ ਖੁਸ਼ਕ ਹਵਾਵਾਂ ਹੋਣਗੀਆਂ ਜਿਹੜੀਆਂ, ਉਹ ਚੱਲਣ ਦੇ ਅਸਾਰ ਬਣਦੇ ਜਾਪ ਰਹੇ ਨੇਗੇ। ਤਾਪਮਾਨ ਇੱਕ ਵਾਰ ਤਾਂ ਛੱਬੀ ਮਾਰਚ ਦੇ ਨੇੜੇ ਜਿਹੜਾ ਛੱਤੀ ਸੈਂਤੀ ਡਿਗਰੀ ਸੈਲਸੀਅਸ ਨੇੜੇ ਪਹੁੰਚਣ ਦੇ ਅਸਾਰ ਨੇ, ਤਾਂ ਜਿਵੇਂ ਉਹ ਸਿਸਟਮ ਅੱਗੇ ਲੰਘੂਗਾ, ਠੰਡੀਆਂ ਉੱਤਰ ਪੱਛਮ ਦੀਆਂ ਹਵਾਵਾਂ ਵਾਪਸੀ ਕਰਨਗੀਆਂ, ਤਾਂ ਤਾਪਮਾਨ ਦੁਬਾਰੇ ਫੇਰ ਡਾਊਨ ਹੋਣਾ ਸ਼ੁਰੂ ਹੋ ਜਾਊਗਾ। ਜਾਣੀ ਜਿਹੋ ਜਿਹਾ ਇੱਕੀ ਬਾਈ ਤਰੀਕ ਨੂੰ ਤਾਪਮਾਨ ਸੀ ਜਾਂ ਤੇਈ ਨੂੰ ਤਾਪਮਾਨ ਹੈ, ਇਹੋ ਜਿਹੇ ਮੁੜ ਕੇ ਦੁਬਾਰੇ ਜਿਹੜਾ ਅਠਾਈ ਨੂੰ, ਉਨੱਤੀ ਨੂੰ, ਤੀਹ ਨੂੰ ਹੋਣ ਦੇ ਅਸਾਰ ਹੋਣਗੇ। ਉਸ ਤੋਂ ਬਾਅਦ ਅਪ੍ਰੈਲ ਦੇ ਪਹਿਲੇ ਹਫਤੇ ਦੋ ਤਿੰਨ ਅਪ੍ਰੈਲ ਤੋਂ ਫਿਰ ਤਾਪਮਾਨ ਦੇ ਵਿੱਚ ਸ਼ਾਇਦ ਵਾਧਾ ਹੋਣਾ ਸ਼ੁਰੂ ਹੋ ਜਾਵੇ, ਤੇ ਜਿਹੜਾ ਪੰਜ ਛੇ ਅਪ੍ਰੈਲ ਤੱਕ ਜਾਂਦਾ ਜਾਂਦਾ ਕਿਤੇ ਨਾ ਕਿਤੇ ਅਠੱਤੀ ਡਿਗਰੀ ਤੱਕ ਵੀ ਪਹੁੰਚ ਸਕਦਾ। ਯਾਨੀ ਕਹਿ ਸਕਦੇ ਹਾਂ ਕਿ ਜਿਹੜੀ ਪਹਿਲੀ ਹੀਟ ਵੇਵ ਦਾ ਮਾਮੂਲੀ ਜਿਹਾ ਝਾਕਾ, ਕੋਈ ਲੋ ਇਹਨਾਂ ਦਿਨਾਂ ਦੇ ਵਿੱਚ ਖਾਸ ਚੱਲਣ ਦੇ ਅਸਾਰ ਤਾਂ ਨਹੀਂ ਹੈਗੇ, ਪਰ ਫਿਰ ਵੀ ਮਾਮੂਲੀ ਲੋ ਚੱਲਣ ਦਾ ਜਿਹੜਾ ਪਹਿਲਾ ਝਾਕਾ ਜਿਹਾ ਹੋਊਗਾ, ਉਹ ਅਪ੍ਰੈਲ ਦੇ ਪਹਿਲੇ ਹਫਤੇ ਜਾਂ ਪੰਜ ਛੇ ਤਰੀਕ ਨੂੰ ਮਾਲਵਾ ਖੇਤਰ ਜਾਂ ਰਾਜਸਥਾਨ ਜਾਂ ਦੱਖਣੀ ਹਰਿਆਣਾ ਦੇ ਵਿੱਚ ਕਿਤੇ ਨਾ ਕਿਤੇ ਵੇਖਣ ਨੂੰ ਜਿਹੜਾ ਮਿਲੂਗਾ। ਕੁੱਲ ਮਿਲਾ ਕੇ ਪੱਕ ਰਹੀ ਫਸਲ ਦੇ ਲਈ ਜਿਹੜੀ ਮਰਜ਼ੀ ਫਸਲ ਆ ਤੇ ਮੌਸਮ ਜਿਹੜਾ ਉਹ ਸੁਹਾਵਣਾ ਹੀ ਬਣਿਆ ਹੋਇਆ ਆਉਂਦੇ ਘੱਟੋ ਘੱਟ ਹਫਤੇ ਦਾ ਤਾਂ ਹੈਗਾ, ਪਰ ਉਸ ਤੋਂ ਬਾਅਦ ਵੀ ਲੱਗ ਰਿਹਾ ਕਿ ਅਪ੍ਰੈਲ ਦੇ ਪਹਿਲੇ ਹਫਤੇ ਵੀ ਮੌਸਮ ਜਿਹੜਾ ਗਰਮ ਤੇ ਖੁਸ਼ਕ ਬਣਿਆ ਰਹਿਣ ਦੇ ਅਸਾਰ ਪੂਰੇ ਪੂਰੇ ਬਣੇ ਹੋਏ ਨੇ। ਤੇ ਪਹਾੜੀ ਖੇਤਰ ਜੰਮੂ ਕਸ਼ਮੀਰ ਤੇ ਹਿਮਾਚਲ, ਇਹਨਾਂ ਦੇ ਵਿੱਚ ਜਿਹੜੀ ਗੜਬੜ ਹੋਊਗੀ ਪੱਚੀ, ਛੱਬੀ ਤੇ ਸਤਾਈ ਨੂੰ। ਉਚੇਰੇ ਪਹਾੜੀ ਇਲਾਕਿਆਂ ਪਰ ਮਾੜੀ ਮੋਟੀ ਕਿਤੇ ਬਰਫ਼ਬਾਰੀ ਹੋ ਸਕਦੀ ਹੈ, ਹੇਠਲੇ ਪਹਾੜੀ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਛੱਟਾ ਛੱਟਾ ਗਰਜ ਲਸ਼ਕ ਨਾਲ ਵੇਖਣ ਨੂੰ ਜਿਹੜਾ ਮਿਲੂਗਾ, ਜਿਹੜੇ ਕਿ ਜੰਮੂ ਖੇਤਰਾਂ ਦੇ ਵਿੱਚ ਜ਼ਿਆਦਾ ਹੋਊ। ਜੰਮੂ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਹਿਮਾਚਲ ਦੇ, ਉਹਨਾਂ ਦੇ ਵਿੱਚ ਵੀ ਥੋੜੀ ਜਿਹੀ ਦੇਖਣ ਨੂੰ ਮਿਲੂ, ਪਰ ਬਾਕੀ ਹਿਮਾਚਲ ਦੇ ਖੇਤਰਾਂ ਦੇ ਵਿੱਚ ਟੁੱਟਵਾਂ ਮਾੜਾ ਮੋਟਾ ਕਿਤੇ ਮੀਂਹ ਵੇਖਣ ਨੂੰ ਮਿਲ ਸਕਦਾ ਹੈਗਾ, ਖਾਸ ਤੌਰ ਤੇ ਛੱਬੀ ਤੇ ਸਤਾਈ ਮਾਰਚ ਨੂੰ। ਸੋ ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।